ਦੋਸਤੋ, ਹਰ ਇਨਸਾਨ ਚਾਹੁੰਦਾ ਹੈ ਕਿ ਸਾਹਮਣੇ ਵਾਲਾ ਇਨਸਾਨ ਉਸ ਦੇ ਨਾਲ ਸੱਚਾਈ ਵਿੱਚ ਗੱਲ ਕਰੇ, ਸੱਚ ਬੋਲੇ, ਝੂਠ ਨਾ ਬੋਲੇ। ਪਰ ਫਿਰ ਵੀ ਲੋਕ ਝੂਠ ਬੋਲਦੇ ਹਨ। ਝੂਠ ਬੋਲ ਕੇ ਆਪਣੇ ਸਵਾਰਥ ਸਿੱਧ ਕਰਦੇ ਹਨ। ਉਹ ਇਹ ਭੁੱਲ ਜਾਂਦੇ ਨੇ ਕਿ ਸੱਚ ਹਮੇਸ਼ਾ ਹੀ ਸੱਚ ਹੁੰਦਾ ਹੈ, ਉਸ ਨੂੰ ਕਦੇ ਝੁਠਲਾਇਆ ਨਹੀਂ ਜਾ ਸਕਦਾ ਔਰ ਹਮੇਸ਼ਾ ਸੱਚਾਈ ਦੀ ਹੀ ਜਿੱਤ ਹੁੰਦੀ ਹੈ। ਇਸ ਦੇ ਨਾਲ ਨਾਲ ਇਹ ਵੀ ਇੱਕ ਗੱਲ ਹੈ ਕਿ ਸੱਚ ਨੂੰ ਕਦੇ ਵੀ ਯਾਦ ਨਹੀਂ ਰੱਖਣਾ ਪੈਂਦਾ, ਉਹ ਹਮੇਸ਼ਾ ਹੀ ਯਾਦ ਰਹਿੰਦਾ ਹੈ ਤੇ ਝੂਠ ਬੋਲਣ ਵਾਲੇ ਇਨਸਾਨ ਨੂੰ ਆਪਣਾ ਬੋਲਿਆ ਹੋਇਆ ਝੂਠ ਯਾਦ ਰੱਖਣਾ ਪੈਂਦਾ। ਇਸ ਦੇ ਨਾਲ ਨਾਲ ਇਹ ਜੋ ਪ੍ਰਕਿਰਤੀ ਹੈ, ਕੁਦਰਤ ਹੈ, ਇਹ ਸੰਸਾਰ ਹੈ, ਇਸ ਦੀਆਂ ਵੀ ਕੁਝ ਸੱਚਾਈਆਂ ਨੇ ਜਿਨ੍ਹਾਂ ਨੂੰ ਇਨਸਾਨ ਨਹੀਂ ਮੰਨਦਾ ਹੈ ਔਰ ਜਦੋਂ ਨਹੀਂ ਮੰਨਦਾ ਹੈ ਤਾਂ ਫਿਰ ਉਸ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਜੋ ਕੁਦਰਤੀ ਸੱਚਾਈਆਂ ਹਨ, ਪ੍ਰਕਿਰਤੀ ਦੀਆਂ ਸੱਚਾਈਆਂ ਹਨ, ਇਹ ਜੋ ਬ੍ਰਹਿਮੰਡ ਦੀਆਂ ਸੱਚਾਈਆਂ ਹਨ, ਇਹ ਕੀ ਹਨ? ਇਹਨਾਂ ਦਾ ਅਰਥ ਕੀ ਹੈ? ਇਹਨਾਂ ਦੀ ਮਹੱਤਤਾ ਕੀ ਹੈ? ਇਹ ਸਾਨੂੰ ਕਿਉਂ ਮੰਨਣੀਆਂ ਚਾਹੀਦੀਆਂ ਹਨ ਔਰ ਇਹਨਾਂ ਦਾ ਸਾਨੂੰ ਕੀ ਲਾਭ ਹੋਏਗਾ? ਇਸ ਵਿਸ਼ੇ ਤੇ ਦੋਸਤੋ ਆਪਾਂ ਵਿਸਥਾਰ ਨਾਲ ਚਰਚਾ ਕਰਾਂਗੇ। ਛੋਟੀਆਂ-ਛੋਟੀਆਂ ਵੀਡੀਓਜ਼ ਦੇ ਰਾਹੀਂ ਮੈਂ ਤੁਹਾਡੇ ਨਾਲ ਇਹਨਾਂ ਸੱਚਾਈਆਂ ਬਾਰੇ ਗੱਲ ਕਰਦਾ ਰਹਾਂਗਾ। ਇਹ ਅੱਜ ਦੀ ਪਹਿਲੀ ਵੀਡੀਓ ਹੈ ਜਿਸ ਦੇ ਵਿੱਚ ਆਪਾਂ Universal Truths ਬਾਰੇ ਗੱਲ ਕਰਾਂਗੇ। ਯੂਨੀਵਰਸਲ ਟਰੁੱਥ ਹੁੰਦੇ ਕੀ ਹਨ? ਦੋਸਤੋ, ਕੁਦਰਤੀ ਸੱਚਾਈਆਂ, ਪ੍ਰਕਿਰਤਿਕ ਸੱਚਾਈਆਂ ਜਾਂ ਕਹੀਏ ਕਿ Universal Truths ਦਾ ਮਤਲਬ ਕੀ ਹੈ? ਦੋਸਤੋ, ਸੱਚਾਈ ਦਾ ਮਤਲਬ ਉਹ ਸੱਚ ਜੋ ਪੂਰੇ ਬ੍ਰਹਿਮੰਡ ਦੇ ਵਿੱਚ ਇੱਕੋ ਹੈ। ਦੂਸਰੀ ਗੱਲ, ਉਸ ਤੇ ਕਿਸੇ ਜਾਤੀ ਦਾ, ਕਿਸੇ ਧਰਮ ਦਾ, ਕਿਸੇ ਮਜ਼ਹਬ ਦਾ, ਕਿਸੇ ਦੇਸ਼ ਦਾ, ਕਿਸੇ ਸਥਾਨ ਦਾ, ਕਿਸੇ ਖਾਸ ਵਿਅਕਤੀ ਦਾ ਕੋਈ ਵੀ ਅਧਿਕਾਰ ਨਹੀਂ ਹੈ। ਉਹ ਤਾਂ ਹਰੇਕ ਵਿਅਕਤੀ ਤੇ ਲਾਗੂ ਹੁੰਦਾ ਹੈ। ਇਹ ਗੱਲ ਵੱਖਰੀ ਹੈ ਕਿ ਕੋਈ ਉਹਨੂੰ ਮੰਨਦਾ ਹੈ ਤੇ ਕੋਈ ਨਹੀਂ ਮੰਨਦਾ ਹੈ। ਜੋ ਮੰਨਦਾ ਹੈ ਉਹ ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾ ਲੈਂਦਾ ਹੈ ਅਤੇ ਜੇਕਰ ਕੋਈ ਨਹੀਂ ਮੰਨਦਾ ਹੈ ਤਾਂ ਉਸ ਦੀ ਜ਼ਿੰਦਗੀ ਦੇ ਵਿੱਚ ਕੁਦਰਤ ਉਸ ਨੂੰ ਉਹੀ ਝੂਠ ਵਾਪਸ ਕਰਦੀ ਹੈ, ਰਿਟਰਨ ਕਰਦੀ ਹੈ। ਸੋ ਦੋਸਤੋ, ਕੁਦਰਤੀ ਸੱਚਾਈਆਂ ਦਾ ਮਤਲਬ ਇਹੋ ਹੈ ਕਿ ਉਹ ਸੱਚ ਜੋ ਕੁਦਰਤ ਅਪਣਾ ਕੇ ਚੱਲਦੀ ਹੈ, ਕੁਦਰਤ ਆਪਣੇ ਬਣਾਏ ਹੋਏ ਸੱਚ ਤੇ ਚੱਲਦੀ ਹੈ ਔਰ ਉਹ ਸੱਚ ਦੁਨੀਆ ਦੇ ਹਰੇਕ ਇਨਸਾਨ ਤੇ, ਹਰੇਕ ਜੀਵ ਤੇ, ਹਰੇਕ ਗ੍ਰਹਿ ਤੇ, ਨਕਸ਼ਤਰ ਤੇ, ਦੇਸ਼ ਤੇ ਲਾਗੂ ਹੁੰਦਾ ਹੈ। Thank you so much ਔਰ ਉਮੀਦ ਕਰਦਾ ਹਾਂ ਕਿ ਅਗਲੀ ਵੀਡੀਓਜ਼ ਦੇ ਲਈ ਤੁਸੀਂ ਬਹੁਤ ਉਤਸੁਕ ਹੋਵੋਗੇ ਕਿ ਅਗਲੇ ਜੋ ਇਸ ਦੇ ਪ੍ਰਕਿਰਤੀ ਦੇ ਸੱਚ ਹਨ, ਉਹ ਤੁਹਾਡੇ ਸਾਹਮਣੇ ਆਉਣਗੇ। ਔਰ ਮੈਂ ਇਹ ਸਾਰੀ ਵੀਡੀਓ ਨੂੰ, ਇਸ ਸਾਰੀ ਵੀਡੀਓਜ਼ ਦੀ ਜੋ ਇੱਕ ਸੀਰੀਜ਼ ਬਣੇਗੀ, ਉਸ ਨੂੰ ਮੈਂ ਇੱਕ ਪਲੇਲਿਸਟ ਦੇ ਵਿੱਚ ਪਾਵਾਂਗਾ ਤਾਂ ਕਿ ਤੁਸੀਂ ਉਹਨਾਂ ਵੀਡੀਓਜ਼ ਨੂੰ ਬੜੀ ਆਸਾਨੀ ਨਾਲ ਈਜ਼ੀਲੀ ਦੇਖ ਸਕੋ, ਵਨ ਬਾਈ ਵਨ ਤੁਸੀਂ ਵੀਡੀਓਜ਼ ਨੂੰ ਦੇਖ ਸਕੋਗੇ। ਸੋ ਦੋਸਤੋ, ਉਮੀਦ ਕਰਦਾ ਕਿ ਤੁਹਾਨੂੰ ਇਹ ਵਿਸ਼ਾ ਬਹੁਤ ਵਧੀਆ ਲੱਗਿਆ ਹੋਵੇਗਾ। ਜੇਕਰ ਇਹ ਵਿਸ਼ਾ ਵਧੀਆ ਲੱਗਿਆ ਹੈ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰੋ ਔਰ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। Thank you so much.